ਸਾਹਿਬ, ਕਿੱਦਾਂ ਦਾ ਹੁਲਾਰਾ ਮਿਲ ਰਿਹਾ? ਅੱਜ ਆਖਰੀ ਦਿਨ ਵੀ ਹੈਗਾ ਕੰਪੇਨਿੰਗ ਦਾ।
ਦੇਖੋ, ਅਸੀਂ ਤਕਰੀਬਨ ਸਾਰਾ ਹਲਕਾ, ਕੱਲ੍ਹ ਵੀ ਮੈਂ ਤਕਰੀਬਨ 60 ਪਿੰਡ ਕੱਢੇ ਸੀ। ਜ਼ੋਨ ਵਾਈਜ਼ ਮੀਟਿੰਗਾਂ ਚੱਲ ਰਹੀਆਂ ਨੇ। ਹੁੰਗਾਰਾ ਬਹੁਤ ਅੱਛਾ, ਲੋਕ ਇਸ ਸਰਕਾਰ ਤੋਂ ਬਹੁਤ ਦੁਖੀ ਨੇ। ਸਰਕਾਰ ਡਰਾ ਵੀ ਬੜਾ ਰਹੀ ਹੈ। ਸਾਡੇ ਜਿਹੜੇ BDOs ਨੇ, ਸਾਡੇ ਸਰਪੰਚਾਂ ਨੂੰ ਰਿਕਾਰਡ ਮੰਗਵਾ ਰਹੇ ਨੇ, ਰਿਕਾਰਡ ਲਿਆਓ। ਕਈ ਜਗ੍ਹਾ ਜਿੱਥੇ ਆਹ ਸਾਡਾ ਦੌਲਤਪੁਰ ਪਿੰਡ ਹੈ, ਇੱਥੇ ਸ਼ਮਸ਼ਾਨ ਘਾਟ ਬਣ ਰਿਹਾ ਸੀ, ਉਹਦਾ ਕੰਮ ਬੰਦ ਕਰਾ ਦਿੱਤਾ। ਜਿੱਥੇ ਵੀ ਕੋਈ ਸਰਪੰਚ ਪੁਰਾਣੇ ਨੇ ਜਿਹੜੇ ਸਾਡੇ ਨਾਲ ਤੁਰੇ ਨੇ, ਉਹਨਾਂ ਦੇ ਰਿਕਾਰਡ ਵੀ ਖੋਲ੍ਹ ਲਏ ਨੇ। ਇਹਨਾਂ ਨੇ ਪੰਜਾਂ ਛੇਆਂ ਦਿਨਾਂ 'ਚ ਇਹ ਕੰਮ ਬਹੁਤ ਜ਼ਿਆਦਾ ਪ੍ਰੈਸ਼ਰ ਪਾ ਰਹੇ ਨੇ। ਲੇਕਿਨ ਲੋਕ ਹੁਣ ਬਹੁਤ ਸਿਆਣੇ, ਲੋਕ ਡਰਨ ਵਾਲੇ ਨਹੀਂ, ਲੋਕ ਛਿਪਣ ਵਾਲੇ ਨਹੀਂ। ਲੋਕਾਂ ਦਾ ਗੁੱਸਾ ਇਹਨਾਂ ਦੇ ਖਿਲਾਫ ਬਹੁਤ। ਆਹ ਇਲੈਕਸ਼ਨ 'ਚ ਵੀ ਤੁਹਾਨੂੰ ਪਤਾ ਲੱਗ ਜਾਏਗਾ, ਲੇਕਿਨ ਇਹ ਇਲੈਕਸ਼ਨ ਤੋਂ ਬਾਅਦ ਤਾਂ ਤੁਸੀਂ ਦੇਖਿਓ ਇਹਨਾਂ ਦਾ ਹਾਲ ਕੀ ਕਰਦੇ ਨੇ ਲੋਕ ਜਦੋਂ ਇਹਨਾਂ ਨੇ ਪਿੰਡਾਂ 'ਚ।
ਮਾਨ ਸਾਹਿਬ, ਗੱਲ ਕਰੀਏ, ਪ੍ਰੇਮ ਸਿੰਘ ਚੰਦੂਮਾਜਰਾ ਨੇ ਕੱਲ੍ਹ ਬਿਆਨ ਦਿੱਤਾ ਹੈਗਾ ਵੀ ਅਕਾਲੀ ਦਲ ਜਿਹੜਾ ਦੁਬਾਰਾ ਇਕੱਠਾ ਹੋ ਸਕਦਾ, ਕਿਉਂਕਿ ਦਰਬਾਰ ਸਾਹਿਬ ਤੋਂ ਜਿਹੜਾ ਉਹਨਾਂ ਨੇ ਫਰਮਾਨ ਜਾਰੀ ਕੀਤਾ। ਕੀ ਲੱਗਦਾ ਵੀ ਇਹ ਹੋਏਗਾ ਦੁਬਾਰਾ ਜਾਂ ਫੁੱਟ ਰਹੇਗੀ ਇਹਨਾਂ ਦੀ?
ਗੱਲ ਇਹ ਅਕਾਲੀ ਦਲ ਤਾਂ ਇਕੱਠਾ ਹੋਵੇ ਨਾ ਹੋਵੇ, ਇਹ ਗੱਲ ਪੱਕੀ ਹੈ ਕਿ ਪ੍ਰੇਮ ਸਿੰਘ ਚੰਦੂਮਾਜਰੇ ਨੂੰ ਕਿਸੇ ਅਕਾਲੀ ਦਲ ਨੇ ਨਹੀਂ। ਸਾਰਾ ਅਕਾਲੀ ਦਲ ਇਕੱਠਾ ਹੋ ਸਕਦਾ, ਉਹਦੇ ਚ ਮਾਈਨਸ ਪ੍ਰੇਮ ਸਿੰਘ ਚੰਦੂਮਾਜਰਾ, ਕਿਉਂਕਿ ਸੁਖਬੀਰ ਹੋਰਾਂ ਨੇ ਲਕੀਰ ਕੱਢੀ ਹੋਈ ਹੈ ਕਿ ਜਿਨ੍ਹਾਂ ਨੂੰ ਅਸੀਂ ਸਾਰਾ ਕੁਝ ਦਿੱਤਾ, ਅਸੀਂ ਦੋ ਦੋ ਟਿਕਟਾਂ ਵੀ ਦਿੱਤੀਆਂ, ਅਸੀਂ MP ਵੀ ਬਣਾਏ, ਮਿਨਿਸਟਰ ਵੀ ਅਕਾਲੀ ਦਲ ਚੋਂ ਰਹੇ, ਮੁੰਡਿਆਂ ਨੂੰ ਵੀ ਟਿਕਟਾਂ ਦਿੱਤੀਆਂ, MLA ਬਣਾਤੇ, ਲੇਕਿਨ ਉਹ ਸਾਡੇ ਨਾਲ ਵਫਾ ਨਹੀਂ ਕੀਤੀ ਉਹਨਾਂ ਨੇ। ਪਾਰਟੀ ਮਾਂ ਪਾਰਟੀ ਦੀ ਪਿੱਠ ਛੁਰਾ ਮਾਰ ਕੇ ਗਏ ਨੇ, ਉਹਨਾਂ ਨੂੰ ਕਦੀ ਕਿਸੇ ਨੇ ਐਕਸੈਪਟ ਨਹੀਂ ਕਰਨਾ।
ਹਰਮੀਤ ਸਿੰਘ ਪਠਾਨ ਮਾਜਰਾ ਨੇ ਇੱਕ ਵੀਡੀਓ ਕੱਲ੍ਹ ਵਾਇਰਲ ਕੀਤੀ ਹੈ। ਐਤਵਾਰ ਨੂੰ ਬਾਹਰ ਜਿਹੜੇ ਆ ਉਹਨਾਂ ਨੇ ਪਟਿਆਲਾ ਔਰ ਸਨੌਰ ਦੇ ਜਿਹੜੇ ਉੱਥੇ ਰਹਿੰਦੇ ਨੇ ਆਸਟ੍ਰੇਲੀਆ ਦੇ ਵਿੱਚ, ਉਹਨਾਂ ਨੂੰ ਇਕੱਠਾ ਕਰਕੇ ਅਪੀਲ ਕਰ ਰਹੇ ਨੇ। ਕੀ ਲੱਗਦਾ ਵੀ ਇਲੈਕਸ਼ਨ 'ਚ ਫਰਕ ਪਏਗਾ ਪਰ?
ਹਾਂ, ਬਿਲਕੁਲ ਪਤਾ ਲੱਗੇਗਾ, ਕਿਉਂਕਿ ਹਰਮੀਤ ਸਿੰਘ ਪਠਾਨ ਮਾਜਰਾ ਇਲੈਕਸ਼ਨ ਲੜੇਗਾ ਆਸਟ੍ਰੇਲੀਆ ਤੋਂ। ਸਾਡੇ ਸਨੌਰ ਦੇ ਤੇ ਉੱਥੇ ਬੰਦੇ ਉਹ ਵੋਟਾਂ ਉੱਥੇ ਇਕੱਠੇ ਕਰ ਰਿਹਾ ਸਾਰਿਆਂ ਨੂੰ ਕਿ ਮੈਂ ਅਗਲੀ ਇਲੈਕਸ਼ਨ ਆਸਟ੍ਰੇਲੀਆ ਤੋਂ ਲੜਨੀ ਹੈ, ਕਿਉਂਕਿ ਹਿੰਦੁਸਤਾਨ 'ਚ ਤਾਂ ਉਹਨੂੰ ਆਉਣ ਹੀ ਨਹੀਂ ਦੇਣਾ ਇਹ ਸਰਕਾਰ।
ਮਾਨ ਸਾਹਿਬ, ਮਸ਼ੀਨਗੰਜ ਜ਼ੋਨ ਤੋਂ ਪਤਾ ਲੱਗਿਆ ਕਿ ਉਹਨਾਂ ਦਾ ਇਲੈਕਸ਼ਨ ਸਿੰਬਲ ਚੇਂਜ ਕੀਤਾ ਗਿਆ, ਕੋਈ ਇਹੋ ਜਿਹੀ ਗੱਲ ਹੈਗੀ ਤੁਹਾਡੇ ਕੋਲ?
ਉਹਨਾਂ ਨੇ ਪਹਿਲਾਂ ਟਰੱਕ ਸੀਗਾ ਜੀ, ਟਰੱਕ ਭਰਿਆ ਨਹੀਂ। ਉਹ ਟਰੱਕ ਲੈ ਕੇ ਗਏ ਨੇ, 72 ਪਿੰਡ ਨੇ ਉੱਥੇ, ਉਹ ਸਾਰੇ ਪਿੰਡਾਂ 'ਚ ਗਏ ਨੇ, ਭਰਿਆ ਨਹੀਂ। ਉਹਨਾਂ ਕਣਕ ਪਾਈ ਨਹੀਂ ਲੋਕਾਂ ਨੇ। ਅਖੀਰ 'ਚ ਉਹਨਾਂ ਨੇ ਹੁਣ ਇੱਕ ਜੀਪ ਲੈ ਲਈ ਹੈ। ਉਹ ਕਹਿੰਦੇ ਕਿ ਦੋ ਚਾਰ ਬੋਰੀਆਂ ਨਾਲ ਭਰ ਜੂਗਾ। ਵੋਟਾਂ ਕਿੱਥੋਂ ਮਿਲਣੀਆਂ? ਕੋਈ ਟਰੱਕਾਂ ਜੀਪਾਂ ਨੂੰ ਵੋਟਾਂ ਪਾਉਂਦੇ ਹੁੰਦੇ ਲੋਕ? ਗਿੱਝੇ ਨੇ ਚੋਣ ਨਿਸ਼ਾਨ ਪੰਜੇ ਨੂੰ, ਤੱਕੜੀ ਨੂੰ, ਕੋਈ ਫੁੱਲ ਨੂੰ ਵੀ ਪਾ ਦਿੰਦੇ ਨੇ। ਟਰੱਕਾਂ ਜੀਪਾਂ ਨੂੰ ਕੌਣ ਵੋਟਾਂ ਪਾਉਂਦਾ?
ਮਾਨ ਸਾਹਿਬ, ਮਿਸਿਸ ਸਿੱਧੂ ਦਾ ਬਿਆਨ ਕਿਵੇਂ ਦੇਖਦੇ ਹੋ, ਜਿਹੜਾ 5 ਕਰੋੜ ਟੈਚੀ ਨੂੰ ਲੈ ਕੇ ਜਿਹੜਾ ਕਈ ਵੱਡੇ ਲੀਡਰਾਂ ਦੇ ਨਾਮ ਲੈ ਰਹੀ ਹੈ ਲਗਾਤਾਰ, ਸਬੂਤ ਵੀ ਦੱਸ ਰਹੇ ਨੇ, ਸਬੂਤ ਹੈਗੇ ਨੇ ਸਾਡੇ?
ਉਹ ਤਾਂ ਅੱਜ ਕੈਪਟਨ ਅਮਰਿੰਦਰ ਸਿੰਘ ਨੇ ਕਹਿ ਹੀ ਦਿੱਤਾ, ਕਹਿੰਦਾ ਦੋ ਵਾਰੀ ਮੈਂ ਮੁੱਖ ਮੰਤਰੀ ਬਣਿਆ ਤੇ ਮੇਥੋਂ ਤਾਂ 1 ਰੁਪਈਆ ਕਿਸੇ ਨੇ ਲਿਆ ਨਹੀਂ।
ਤੇ ਇਹ ਕਿੱਥੋਂ ਬੋਲ ਰਹੇ ਨੇ? ਇਹ ਦੋਨੋਂ ਹੈ ਹੀ ਬੰਟੀ ਬਬਲੀ। ਇੱਕ ਤਾਂ ਹੁੰਦਾ ਨਾ, ਇੱਕ ਕਿਸੇ ਦਾ ਘਰ ਵਾਲਾ ਕਮਲਾ ਹੁੰਦਾ ਤੇ ਘਰ ਵਾਲੀ ਸਿਆਣੀ ਹੁੰਦੀ ਹੈ, ਉਹ ਸਮਝਾ ਸਮਝੂ ਕੇ ਤੋਰ ਲੈਂਦੀ ਹੈ। ਇੱਕ ਹੁੰਦਾ ਕਿ ਘਰ ਵਾਲੀ ਕਮਲੀ ਹੈ, ਘਰ ਵਾਲਾ ਸਮਝਾ ਲੈਂਦਾ। ਇਹ ਤੇ ਨਹਿਲੇ ਤੇ ਦਹਿਲਾ ਨੇ, ਦੋਨੋਂ ਇੱਕੋ ਜਿਹੇ ਨੇ, ਇਹਨਾਂ ਨੂੰ ਕੋਈ ਵੀ ਨਹੀਂ ਸਮਝਾ ਸਕਦਾ।
ਪਾਰਟੀ ਤੋਂ ਬਾਹਰ ਕੱਢਿਆ ਗਿਆ ਉਹਨਾਂ ਨੂੰ, ਸਸਪੈਂਡ ਕੀਤਾ ਤੁਹਾਨੂੰ।
ਅਵਸ਼ਯ ਪਾਰਟੀ ਤੋਂ ਬਾਹਰ ਜਾਣਗੇ, ਨਾ ਪਾਰਟੀ 'ਚ ਧਿਆਨ ਦੇਣਾ, ਨਾ ਕੋਈ ਵਰਕਰ ਇਹਨਾਂ ਨੂੰ ਪਾਰਟੀ 'ਚ ਪਸੰਦ ਕਰਦਾ।
Thank you.